ਜਿੱਦਾਂ ਡੱਲੇਵਾਲ ਸਾਹਿਬ ਨੇ ਆਪਣੀ ਇੱਕ ਅਮ, ਜਿਹੜਾ ਐਲਾਨ ਕਰ ਦਿੱਤਾ ਹੈ, ਉਹ ਸਭ ਨੂੰ ਲੈ ਕੇ ਅ, ਅੱਜ ਜਿਹੜਾ ਤੁਸੀਂ ਐਲਾਨ ਕੀਤਾ, ਉਹ ਐਦਾਂ ਨਹੀਂ ਲੱਗ ਰਿਹਾ ਕਿ ਥੋੜਾ ਮਤਲਬ ਕਿ ਅ,
ਸਰਕਾਰ ਨੇ ਜਿਹੜੀ ਡੈਡਲੌਕ ਲਾਇਆ ਹੋਇਆ ਹੈ, ਅਠਾਰਾਂ ਫਰਵਰੀ ਤੋਂ ਲੈ ਕੇ ਅੱਜ ਦੋ ਸੌ ਅੱਸੀ ਦਿਨ ਹੋ ਚੁੱਕੇ ਨੇ ਮੋਰਚੇ ਨੂੰ, ਤੇ ਕੋਈ ਗੱਲਬਾਤ ਦਾ ਦੌਰ ਨਹੀਂ ਸ਼ੁਰੂ ਹੋਇਆ ਹੈ। ਸਰਕਾਰ ਚਾਹਵੇ ਤਾਂ ਅੱਜ ਵੀ ਮਤਲਬ ਕਿ ਛੇ ਦਿਨਾਂ ਦੇ ਅੰਦਰ ਵੀ ਵਾਰਤਾ ਦਾ ਦੌਰ ਸ਼ੁਰੂ ਕਰਕੇ ਇਹ ਗੱਲ ਨੂੰ ਨਿਪਟਾਰਾ ਕਰ ਸਕਦੀ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਛੱਬੀ ਤਰੀਕ ਤੋਂ ਅਮਰਨ ਅਨਸ਼ਨ ਤੇ ਬੈਠ ਰਹੇ ਨੇ ਤੇ ਸਾਡੀ ਕਾਲ ਦੇ ਵਿੱਚ ਦਸ ਦਿਨ ਦਾ ਦਰਮਿਆਨ ਦਾ ਫਰਕ ਹੈ। ਖਨੌਰੀ ਦੇ ਵਿੱਚ ਮਰਨ ਵਰਤ ਚੱਲੂਗਾ ਤੇ ਉਧਰੋਂ ਆਪਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਡੀਏਪੀ ਦੀ ਵੀ ਗੱਲ ਹੋ ਰਹੀ ਹੈ ਬਾਰ-ਬਾਰ, ਕਾਫੀ ਕਹਿੰਦੇ ਵੀ ਘੱਟ ਦਿੱਤੀ ਜਾ ਰਹੀ ਹੈ। ਪੰਜਾਬ ਵਾਲਿਆਂ ਨੇ ਕਿਹਾ ਵੀ ਸਾਨੂੰ ਤਾਂ ਬਹੁਤ ਹੀ ਕਟੌਤੀ ਕਰਕੇ ਦਿੱਤੀ ਜਾ ਰਹੀ ਹੈ। ਹਰਿਆਣਾ 'ਚ ਕੀ ਹਾਲ ਨੇ ਡੀਏਪੀ ਦੇ, ਪਰਾਲੀ ਦੇ?
ਹਰਿਆਣੇ ਦੇ ਵਿੱਚ ਆ ਦੇਖੋ ਤੁਸੀਂ ਕਿ ਉਕਲਾਣਾ ਜੀਂਦ ਦੇ ਵਿੱਚ ਇੱਕ ਕਿਸਾਨ ਸੁਸਾਈਡ ਕਰ ਗਿਆ ਹੈ।
ਛੇ ਦਸੰਬਰ ਦੀ ਗੱਲ ਹੈ, ਉਸ ਤੋਂ ਪਹਿਲੇ ਖਨੌਰੀ ਤੋਂ, ਹੋਰ ਪਾਸਿਆਂ ਤੋਂ, ਸਾਰੇ ਪਾਸਿਆਂ ਤੋਂ ਉੱਥੇ ਭਰਵਾਈ ਹੋਏਗੀ, ਭਰਾਈ ਹੋਏਗੀ, ਸਾਰੇ ਕਿਸਾਨ ਆਉਣਗੇ ਤੇ ਤੁਹਾਡਾ ਖਾਸ ਕਰਕੇ ਹਰਿਆਣਾ ਵਾਲਿਆਂ ਦਾ ਕੀ ਰੋਲ ਹੋਏਗਾ, ਕਿਉਂਕਿ ਤੁਸੀਂ ਤਾਂ ਹੱਦ ਦੇ ਉਸ ਪਾਸੇ ਬੈਠੇ ਹੋ?
ਸਾਰੇ ਦੇਸ਼ ਦੇ, ਹਰਿਆਣੇ ਜਾਂ ਪੰਜਾਬ ਦੇ ਨਹੀਂ, ਕਿਉਂਕਿ MSP, ਲੀਗਲ ਗਰੰਟੀ ਕਾਨੂੰਨ, ਕਰਜ਼ਾ ਮੁਕਤੀ ਤੇ ਮਨਰੇਗਾ ਮਜ਼ਦੂਰਾਂ ਦੀ ਗੱਲ ਚਾਹੇ, ਉਹ ਸਾਰੀਆਂ ਮੰਗਾਂ ਸਭ ਦੀਆਂ ਸਾਂਝੀਆਂ ਨੇ, ਪੂਰੇ ਦੇਸ਼ ਦੀਆਂ ਮੰਗਾਂ ਨੇ। ਇਹ ਸੈਂਟਰ ਤੋਂ ਮੰਗਾਂ ਨੇ, ਪੰਜਾਬ ਜਾਂ ਹਰਿਆਣੇ ਦੀ ਮੰਗ ਨਹੀਂ ਹੈਗੀ। ਜਿਵੇਂ ਝੋਨੇ ਦਾ ਕ੍ਰਾਈਸਿਸ ਤੁਸੀਂ ਦੇਖਿਆ ਹੈ, ਪਹਿਲਾਂ ਵੀ ਸਰਕਾਰ ਨੇ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸਿਸ ਲਾ ਕੇ ਦਮਨ ਦੀ ਨੀਤੀ ਹੈ। ਇਹ ਸਰਕਾਰ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਉਹਨੇ ਅਥਰੂ ਗੈਸ ਦੇ ਗੋਲੇ ਚਲਾਣੇ ਨੇ, ਗੋਲੀਆਂ ਚਲਾਣੀਆਂ ਨੇ, ਜਾਂ ਫਿਰ ਸਰਕਾਰ ਨੇ ਮਸਲੇ ਦਾ ਹੱਲ ਕਰਕੇ ਵਾਰਤਾ ਦਾ ਰੁਖ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਕਿਸਾਨਾਂ ਨੇ ਅੱਜ ਫੇਰ ਮੀਟਿੰਗ ਕੀਤੀ ਹੈਗੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨ ਭ- ਭਵਨ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਅਸੀਂ ਛੱਬੀ ਤੋਂ ਪਹਿਲੇ ਛੇ ਦਸੰਬਰ ਦੀ ਕਾਲ ਦੇ ਰਹੇ ਹਾਂ ਔਰ ਛੇ ਦਸੰਬਰ ਨੂੰ ਅਸੀਂ Delhi Kooch ਕਰਾਂਗੇ। ਛੱਬੀ ਦਸੰਬਰ ਦੇ ਦਿਨ ਜਿਹੜਾ ਹੈਗਾ Jagjit Singh Dallewal ਜਿਹੜੇ ਨੇ ਕਨਵੀਨਰ ਨੇ K M M, S K M, non political, ਪੂਰਾ ਜਿਹੜਾ ਇੱਕ ਕਾਫੀ ਜਥੇਬੰਦੀਆਂ ਵਿੱਚ ਹੈਗੀਆਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਅਨ- ਮੈਂ ਅਨਸ਼ਨ ਰੱਖਾਂਗਾ, ਅਮਰਨ ਵਰਤ ਰੱਖਾਂਗਾ ਤੇ ਉਸ ਨੂੰ ਲੈ ਕੇ ਪਹਿਲੇ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਫੇਰ ਸਰਵਨ ਸਿੰਘ ਪੰਧੇਰ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਆਗੂ ਸੀ ਵੱਖ-ਵੱਖ ਅ, ਹਿੱਸਿਆਂ ਤੋਂ ਆਏ ਹੋਏ, ਹਰਿਆਣਾ ਤੋਂ ਵੀ ਆਏ ਹੋਏ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਛੇ ਦਸੰਬਰ ਦਾ ਐਲਾਨ ਕੀਤਾ ਹੈ। Tejbir Singh ਜਿਹੜੇ ਨੇ ਉਹ ਸਾਡੇ ਨਾਲ ਕੇਐਮਐਮ ਦੇ ਆਗੂ ਨੇ ਹਰਿਆਣਾ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, Tejbir Singh ਜੀ, ਜਿਸ ਤਰੀਕੇ ਦੇ ਨਾਲ ਅੱਜ ਸਾਰਾ ਇੱਕ ਅ, ਗੱਲਬਾਤ ਹੋਈ ਹੈ, ਤੁਸੀਂ ਹਰਿਆਣੇ ਤੋਂ ਵੀ ਆਏ ਹੋ, ਕਿਉਂਕਿ ਸਵਾਲ ਇਹ ਵੀ ਉੱਠ ਰਹੇ ਸੀਗੇ ਵੀ ਜਿੱਦਾਂ ਦੀਆਂ ਵਿੱਚ ਕਈ ਤਰ੍ਹਾਂ ਦੀਆਂ ਮੰਗਾਂ ਨੇ ਜਾਂ ਜਿੱਦਾਂ ਡੱਲੇਵਾਲ ਸਾਹਿਬ ਨੇ ਆਪਣੀ ਇੱਕ ਅਮ, ਜਿਹੜਾ ਐਲਾਨ ਕਰ ਦਿੱਤਾ ਹੈ, ਉਹ ਸਭ ਨੂੰ ਲੈ ਕੇ ਅ, ਅੱਜ ਜਿਹੜਾ ਤੁਸੀਂ ਐਲਾਨ ਕੀਤਾ, ਉਹ ਐਦਾਂ ਨਹੀਂ ਲੱਗ ਰਿਹਾ ਕਿ ਥੋੜਾ ਮਤਲਬ ਕਿ ਅ, ਮਤਲਬ ਉਹਦਾ ਕੀ ਮਾਹੌਲ ਕੀ ਹੈ ਉਹਦਾ ਬੇਸਿਕਲੀ?
ਨਹੀਂ, ਅਸਲ 'ਚ ਪਹਿਲੀ ਗੱਲ ਤਾਂ ਹੈ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਛੱਬੀ ਤਰੀਕ ਤੋਂ ਆਮਰਣ ਅਨਸ਼ਨ ਤੇ ਬੈਠ ਰਹੇ ਨੇ ਤੇ ਸਾਡੀ ਕਾਲ ਦੇ ਵਿੱਚ ਦਸ ਦਿਨ ਦਾ ਦਰਮਿਆਨ ਦਾ ਫਰਕ ਹੈ, ਪਰ ਅੱਜ ਅਠਾਰਾਂ ਤਰੀਕ ਹੋ ਚੁੱਕੀ ਹੈ। ਅਠਾਰਾਂ ਤਰੀਕ ਤੋਂ ਲਈਏ ਤੇ ਛੱਬੀ ਤਰੀਕ ਦੇ ਵਿੱਚ ਅੱਠ ਦਿਨ ਦਾ ਫਰਕ ਹੈਗਾ। ਸਰਕਾਰ ਨੇ ਜਿਹੜੀ ਡੈਡਲੌਕ ਲਾਇਆ ਹੋਇਆ ਹੈ, ਅਠਾਰਾਂ ਫਰਵਰੀ ਤੋਂ ਲੈ ਕੇ ਅੱਜ ਦੋ ਸੌ ਅੱਸੀ ਦਿਨ ਹੋ ਚੁੱਕੇ ਨੇ ਮੋਰਚੇ ਨੂੰ ਤੇ ਕੋਈ ਗੱਲਬਾਤ ਦਾ ਦੌਰ ਨਹੀਂ ਸ਼ੁਰੂ ਹੋਇਆ ਹੈ। ਸਰਕਾਰ ਚਾਹਵੇ ਤਾਂ ਅੱਜ ਵੀ, ਮਤਲਬ ਕਿ ਛੇ ਦਿਨਾਂ ਦੇ ਅੰਦਰ ਵੀ ਵਾਰਤਾ ਦਾ ਦੌਰ ਸ਼ੁਰੂ ਕਰਕੇ ਇਹ ਗੱਲ ਨੂੰ ਨਿਪਟਾਰਾ ਕਰ ਸਕਦੀ ਹੈ। ਤੇ ਉਹ ਤੋਂ ਬਾਅਦ ਜਦੋਂ ਮਰਨ ਅਨਸ਼ਨ ਤੇ ਇੱਕ ਵੱਡਾ ਆਗੂ ਮੋਰਚੇ ਦਾ ਜਦੋਂ ਖਨੌਰੀ ਬਾਰਡਰ ਤੇ ਬੈਠੂਗਾ, ਉਹਦੇ ਹਾਲਾਤ ਖਰਾਬ ਹੋ ਜਾਣਗੇ ਦਸ ਦਿਨ ਦੇ ਵਿੱਚ, ਕਿਉਂਕਿ ਉਹ ਬਿਮਾਰ ਵੀ ਨੇ, ਉਹਨਾਂ ਨੂੰ ਕੈਂਸਰ ਜਿਹੀ ਇੱਕ ਭਿਆਨਕ ਬਿਮਾਰੀ ਜਿਹੜੀ ਚਿੰਬੜੀ ਹੋਈ ਹੈ। ਤੇ ਉਹ ਤੋਂ ਬਾਅਦ ਫਿਰ ਜਿਹੜਾ ਤਿੱਖਾ ਅੰਦੋਲਨ, ਮਤਲਬ ਕਿ ਦੋ ਮੋਰਚਿਆਂ ਦੇ ਉੱਪਰ, ਦੋ ਮੈਦਾਨਾਂ ਦੇ ਉੱਪਰ ਜਿਹੜਾ ਹੈ ਅੰਦੋਲਨ ਲੜਿਆ ਜਾ ਰਿਹਾ, ਸ਼ੰਭੂ ਤੇ ਖਨੌਰੀ। ਤੇ ਖਨੌਰੀ ਦੇ ਵਿੱਚ ਮਰਨ ਵਰਤ ਚੱਲੂਗਾ ਤੇ ਉਧਰੋਂ ਆਪਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਛੇ ਦਸੰਬਰ ਨੂੰ। ਇਹਦੇ ਵਿਚਕਾਰ ਵੀ ਦਸ ਦਿਨ ਦਾ ਫਰਕ ਹੈਗਾ। ਸਰਕਾਰ ਚਾਹੇ ਤਾਂ ਵਾਰਤਾ ਦੇ ਨਾਲ ਮਸਲੇ ਦਾ ਹੱਲ ਕਰ ਸਕਦੀ ਹੈ।
ਪਰ ਜਿੱਥੋਂ ਤੱਕ ਗੱਲ ਕਰੀਏ, ਕਿਉਂਕਿ ਜੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ ਜਾਂ Shambhu Border ਦੀ ਖਾਸ ਕਰਕੇ ਗੱਲ ਕਰੀਏ, ਕ੍ਰਾਸ ਤਾਂ ਉੱਥੋਂ ਹੀ ਕਰਕੇ ਜਾਣਾ ਤੁਸੀਂ ਸ਼ੰਭੂ ਤੋਂ। ਇਹਦਾ ਮਤਲਬ ਕੀ ਸੋਚ ਰਹੇ ਹਾਂ ਕਿ ਜਿਹੜਾ ਛੇ ਦਸੰਬਰ ਦੀ ਗੱਲ ਹੈ, ਉਸ ਤੋਂ ਪਹਿਲੇ ਖਨੌਰੀ ਤੋਂ, ਹੋਰ ਪਾਸਿਆਂ ਤੋਂ, ਸਾਰੇ ਪਾਸਿਆਂ ਤੋਂ ਉੱਥੇ ਭਰਵਾਈ ਹੋਏਗੀ, ਭਰਾਈ ਹੋਏਗੀ, ਸਾਰੇ ਕਿਸਾਨ ਆਉਣਗੇ, ਤੇ ਤੁਹਾਡਾ ਖਾਸ ਕਰਕੇ ਹਰਿਆਣਾ ਵਾਲਿਆਂ ਦਾ ਕੀ ਰੋਲ ਹੋਏਗਾ, ਕਿਉਂਕਿ ਤੁਸੀਂ ਤਾਂ ਹੱਦ ਦੇ ਉਸ ਪਾਸੇ ਬੈਠੇ ਹੋ?
ਬਿਲਕੁਲ, ਇਹ ਇਹ ਪੂਰੀ ਗੱਲ ਹੈਗੀ ਹੈ, ਇਹ ਤੁਹਾਡੀ ਗੱਲ ਹੈ। ਅਸੀਂ ਸਾਰੇ ਦੇਸ਼ ਦੇ, ਹਰਿਆਣੇ ਜਾਂ ਪੰਜਾਬ ਦੇ ਨਹੀਂ, ਕਿਉਂਕਿ MSP ਲੀਗਲ ਗਰੰਟੀ ਕਾਨੂੰਨ, ਕਰਜ਼ਾ ਮੁਕਤੀ ਤੇ ਮਨਰੇਗਾ ਮਜ਼ਦੂਰਾਂ ਦੀ ਗੱਲ ਚਾਹੇ, ਉਹ ਸਾਰੀਆਂ ਮੰਗਾਂ ਸਭ ਦੀਆਂ ਸਾਂਝੀਆਂ ਨੇ, ਪੂਰੇ ਦੇਸ਼ ਦੀਆਂ ਮੰਗਾਂ ਨੇ। ਇਹ ਸੈਂਟਰ ਤੋਂ ਮੰਗਾਂ ਨੇ, ਪੰਜਾਬ ਜਾਂ ਹਰਿਆਣੇ ਦੀ ਮੰਗ ਨਹੀਂ ਹੈਗੀ। ਜਿਵੇਂ ਝੋਨੇ ਦਾ ਕ੍ਰਾਈਸਿਸ ਤੁਸੀਂ ਦੇਖਿਆ ਹੈ ਤੇ ਮੱਧ ਪ੍ਰਦੇਸ਼ ਦੇ ਵਿੱਚ ਤੁਸੀਂ ਸੋਇਆਬੀਨ, ਮਹਾਰਾਸ਼ਟਰ ਦੇ ਵਿੱਚ ਸੋਇਆਬੀਨ ਦਾ ਮੁੱਦਾ ਅੱਜ ਬੜਾ ਬਣਿਆ ਹੋਇਆ, ਇਲੈਕਸ਼ਨ ਦੇ ਵਿਚਕਾਰ ਹੋਇਆ ਹੈ, ਚਾਰ ਸੀਟਾਂ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਪਰ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੇਰ ਵੀ ਸਰਕਾਰ ਨੂੰ ਸਮਾਂ ਦਿੱਤਾ ਹੈ। ਉਹ ਚਾਹੇ ਤਾਂ ਗੱਲਬਾਤ ਦਾ ਰੁਖ ਕਰਕੇ ਹੋ ਸਕਦਾ, ਪਰ ਹਰਿਆਣੇ ਵੱਲੋਂ ਵੀ ਵੱਡੇ ਇਕੱਠ ਨੇ ਜਿਹੜੇ ਮੋਰਚੇ ਦੇ ਉੱਪਰ ਪਹੁੰਚਣਗੇ, ਕਿਉਂਕਿ ਪਹਿਲਾਂ ਵੀ ਸਰਕਾਰ ਨੇ ਸੱਤਰ ਹਜ਼ਾਰ ਪੈਰਾਮਿਲਟਰੀ ਫੋਰਸਿਸ ਲਾ ਕੇ ਦਮਨ ਦੀ ਨੀਤੀ ਹੈ। ਇਹ ਸਰਕਾਰ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਉਹਨੇ ਅੱਥਰੂ ਗੈਸ ਦੇ ਗੋਲੇ ਚਲਾਣੇ ਨੇ, ਗੋਲੀਆਂ ਚਲਾਣੀਆਂ ਨੇ, ਜਾਂ ਫਿਰ ਸਰਕਾਰ ਨੇ ਮਸਲੇ ਦਾ ਹੱਲ ਕਰਕੇ ਵਾਰਤਾ ਦਾ ਰੁਖ ਕਰਨਾ ਹੈ।
ਜਿੱਥੋਂ ਤੱਕ ਗੱਲ ਕਰੀਏ ਸਰਕਾਰ ਸਰਕਾਰ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਇੱਥੇ ਸੈਂਟਰ ਸਰਕਾਰ ਦੀ ਗੱਲ ਕਰ ਰਹੇ ਹੋ, ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹੋ, ਹਰਿਆਣਾ ਸਰਕਾਰ ਦੀ ਗੱਲ ਕਰ ਰਹੇ ਹੋ, ਜਿਹੜੇ ਖਾਸ ਕਰਕੇ ਤੁਸੀਂ ਕਰਕੇ ਵਾਰਤਾ ਕਰੇ ਸਾਡੇ ਨਾਲ।
ਜਿੰਨੀ ਜਿੰਨੀ ਵੀ ਸਾਡੀਆਂ ਮੰਗਾਂ ਨੇ, ਉਹ ਸਟੇਟ ਸਰਕਾਰ ਤਾਂ ਕੋਈ ਹੱਲ ਕਰ ਹੀ ਨਹੀਂ ਸਕਦੀ, ਸਟੇਟ ਸਰਕਾਰ ਦੇ ਨਾਲ ਸੰਬੰਧਿਤ ਨੇ ਸਾਰੀਆਂ, ਸੈਂਟਰ ਸਰਕਾਰ ਭਾਜਪਾ ਮੋਦੀ ਸਰਕਾਰ ਦੇ ਨਾਲ ਸੰਬੰਧਿਤ ਨੇ, ਜਿਹੜਾ ਐਨਡੀਏ ਅਲਾਈਅੰਸ ਬਣ ਕੇ ਆਇਆ ਹੋਇਆ। ਪਰ ਇਹਦੇ ਵਿੱਚ ਇੱਕ ਚੀਜ਼ ਅਸੀਂ ਪੂਰੇ ਦੇਸ਼ ਦੇ ਕਿਸਾਨ ਸੰਗਠਨਾਂ ਨੂੰ, ਪੂਰੇ ਜਿਹੜੇ ਬੁੱਧੀਜੀਵੀ ਨੇ, ਪੂਰੇ ਜਿਹੜੇ ਛਾਤਰ ਸੰਗਠਨ ਨੇ, ਜਿੰਨੇ ਵੀ ਐਨਜੀਓਜ਼ ਨੇ, ਜਿੰਨੀ ਵੀ ਯੂਨੀਅਨ ਨੇ, ਉਹਨਾਂ ਨੂੰ ਸਾਰਿਆਂ ਨੂੰ ਆਵਾਹਨ ਕਰਦੇ ਹਾਂ ਕਿ ਤੁਸੀਂ ਛੱਬੀ ਤਰੀਕ ਨੂੰ ਖਨੌਰੀ ਬਾਰਡਰ ਤੇ ਛੇ ਤਰੀਕ ਨੂੰ ਦਸੰਬਰ ਨੂੰ ਵੱਡੇ ਇਕੱਠ Shambhu Border ਦੇ ਉੱਪਰ ਕੀਤੇ ਜਾਣਗੇ ਤੇ ਪੈਰਲਲ ਮੋਰਚੇ ਦੋਵੇਂ ਪਾਸੇ ਚੱਲ ਰਹੇ ਨੇ।
ਹਰਿਆਣਾ ਦਾ ਜਿਹੜੀ ਸਥਿਤੀ ਉਹ ਥੋੜ੍ਹੀ ਜਿਹੀ ਵੱਖ ਹੈਗੀ ਹੈ, ਕਿਉਂਕਿ ਇਸ ਟਾਈਮ ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ, ਔਰ ਜੇ ਸੈਂਟਰ ਦੀ ਗੱਲ ਕਰੀਏ ਤਾਂ ਉੱਥੇ ਵੀ ਸਰਕਾਰ ਜਿਹੜੀ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਹੈ, ਐਨਡੀਏ ਦੀ ਸਰਕਾਰ ਹੈਗੀ ਹੈ।
ਤੁਸੀਂ ਲੋਕਾਂ ਨੇ ਆਪਣੇ ਬਿਹਾਫ ਤੇ ਜਿਹੜੇ ਹਰਿਆਣਾ ਵਾਲੇ ਜਥੇਬੰਦੀਆਂ ਹੋ ਜਾਂ ਢਾਂਚਾ ਜਿਹੜਾ ਹੈਗਾ ਤੁਹਾਡਾ, ਉਹਨਾਂ ਨੇ ਸਟੇਟ ਦੀ ਸਰਕਾਰ ਦੇ ਨਾਲ ਵਾਰਤਾ ਦੁਬਾਰਾ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਉਹਨਾਂ ਨੂੰ ਕਿਹਾ ਵੀ ਤੁਸੀਂ ਸੂਬੇ ਦੀ ਸਰਕਾਰ ਹੋਣ ਦੇ ਨਾਤੇ ਸੇਮ ਪਾਰਟੀ ਦੀ ਹੈਗੀ, ਉੱਪਰ ਵੀ ਤੁਹਾਡੀ ਸਰਕਾਰ ਹੈ, ਤੁਸੀਂ ਸਾਡੇ ਨਾਲ ਗੱਲਬਾਤ ਕਰੋ।
ਨਹੀਂ, ਜਿਹੜੀ ਪਿਛਲੀ ਵਾਰ ਵੀ ਜਿਹੜਾ ਮਤਲਬ ਕਿ ਜਿਹੜੀ ਮਧਿਅੰਤਰਤਾ ਕੀਤੀ ਸੀਗੀ ਉਹ ਪੰਜਾਬ ਸਰਕਾਰ ਨੇ ਕੀਤੀ ਸੀਗੀ, ਹਰਿਆਣਾ ਸਰਕਾਰ ਕਰ ਲਵੇ, ਸਾਨੂੰ ਤਾਂ ਕੀ ਕੀ ਹਰਜ ਇਸ ਗੱਲ 'ਚ। ਗੱਲ ਹੀ ਕਰਾਉਣੀ ਹੈ ਸੈਂਟਰ ਦੇ ਨਾਲ, ਸੈਂਟਰ ਖੁਦ ਵੀ ਸਿੱਧੀ ਗੱਲ ਵੀ ਕਰ ਸਕਦਾ ਹੈ। ਪਰ ਪਹਿਲਾਂ ਪਿਛਲੇ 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 ਪਿਛਲੀਆਂ ਜਿਹੜੀਆਂ ਚਾਰ ਦੌਰ ਦੀਆਂ ਵਾਰਤਾ ਹਾਂ, ਉਹਦੇ ਵਿੱਚ ਜਿਹੜਾ ਮੱਧਸਥਤਾ ਕੀਤੀ ਸੀਗੀ ਉਹ ਪੰਜਾਬ ਸਰਕਾਰ ਨੇ ਕੀਤੀ ਸੀਗੀ। ਜੇ ਹੁਣ ਸਰ ਹਰਿਆਣਾ ਸਰਕਾਰ ਕਰਾਉਣਾ ਚਾਹੁੰਦੀ ਤੇ ਹਰਿਆਣਾ ਸਰਕਾਰ ਗੱਲਬਾਤ ਕਰਾ ਲਵੇ। ਗੱਲਬਾਤ ਦਾ ਤਾਂ ਰੁਖ ਤਾਂ ਸ਼ੁਰੂ ਹੋਣਾ ਚਾਹੀਦਾ ਨਾ। ਪਰ ਬੀਜੇਪੀ ਦੀ ਸਰਕਾਰ ਤਾਂ ਪਿਛਲੇ ਦਸ ਸਾਲਾਂ ਤੋਂ ਹੈ, ਅੱਜ ਹੁਣ ਮਤਲਬ ਕਿ ਤੀਜੇ ਤੀਜੀ ਸਰਕਾਰ ਬਣ ਕੇ ਆ ਗਈ ਹੈ। ਉਦੋਂ ਪਿਛਲੇ ਅੰਦੋਲਨ ਦੇ ਦੌਰਾਨ ਵੀ ਬੀਜੇਪੀ ਸਰਕਾਰ ਹਰਿਆਣੇ ਦੇ ਵਿੱਚ ਸੀਗੀ, ਉਦੋਂ ਤਾਂ ਸੈਂਟਰ ਸਰਕਾਰ ਨੇ ਕਦੇ ਵੀ ਉਹਨਾਂ ਨੂੰ ਸ਼ਾਮਿਲ ਨਹੀਂ ਕੀਤਾ। ਪਰ ਸਾਡੇ ਵੱਲੋਂ ਕੋਈ ਵੀ ਕਰਾਵੇ, ਸਾਡੀਆਂ ਮੰਗਾਂ ਸੈਂਟਰ ਦੇ ਮਿਨਿਸਟਰਾਂ ਦੇ ਨਾਲ, ਸੈਂਟਰ ਦੀਆਂ ਜਿਹੜੀ ਅਥਾਰਟੀਜ਼ ਨਾਲ, ਉਹਨਾਂ ਦੇ ਨਾਲ ਹੀ ਹੱਲ ਹੋਣਗੀਆਂ।
ਫਿਰ ਦੁਬਾਰਾ ਪੁੱਛਣਾ ਚਾਹਾਂਗੀ ਮੈਂ ਕਿ ਛੇ ਦਸੰਬਰ ਨੂੰ ਜਿਹੜਾ ਤੁਸੀਂ ਕੂਚ ਕਰਨ ਦੀ ਗੱਲ ਕੀਤੀ ਹੈ, ਦਿੱਲੀ ਵੱਲ ਕੂਚ ਕਰਨ ਦੀ ਗੱਲ ਕੀਤੀ ਹੈ, ਹਰਿਆਣਾ ਦੇ ਜਿਹੜੇ ਜਥੇਬੰਦੀਆਂ ਨੇ ਇੱਧਰ ਆ ਕੇ ਸੰਮਿਲਿਤ ਹੋਣਗੀਆਂ ਆਪਣੇ ਪੰਜਾਬ ਦੇ ਭਾਈਚਾਰੇ ਨਾਲ ਕਿ ਉਧਰੋਂ ਦੀ ਕੋਈ ਉਹਨਾਂ ਦੀ ਮਦਦ ਕਰਨਗੀਆਂ?
ਦੇਖੋ, ਉਹ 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 ਮੌਕੇ ਅਨੁਸਾਰ ਬਣਦਾ ਹੈ ਕਿ ਇੱਧਰੋਂ ਤਾਂ ਅਸੀਂ ਸ਼ਾਮਲ ਹੋਣਾ ਹੀ ਹੋਣਾ, ਇਹ ਤਾਂ ਗੱਲ ਪੱਕੀ ਹੈ। ਪਰ ਜਿਵੇਂ ਦਾ ਹਰਿਆਣੇ ਦੇ ਵਿੱਚ ਰੁੱਖ ਹੈ, ਚਾਹੇ ਉਹ ਪਰਾਲੀ ਵਾਲੇ ਮਸਲੇ ਤੇ, ਚਾਹੇ ਝੋਨੇ ਵਾਲੇ ਮਸਲੇ ਤੇ, ਚਾਹੇ ਡੀਏਪੀ ਤੇ, ਦੇਖੋ ਇੱਕ ਕਿਸਾਨ ਸੁਸਾਈਡ ਕਰ ਗਿਆ, ਉਹ ਉਹੋ ਜਿਹਾ ਮਾਹੌਲ ਉਦੋਂ ਤੱਕ ਕੀ ਬਣਦਾ ਹੈ ਹਰਿਆਣੇ ਦੇ ਵਿੱਚ, ਕਿਉਂਕਿ ਹਰਿਆਣੇ ਦੇ ਜ਼ਿਲ੍ਹੇ ਸਰਸਾ, ਫਤਿਹਾਬਾਦ, ਸੋਨੀਪਤ, ਰੋਹਤਕ, ਉੱਥੇ ਕਿਵੇਂ ਦਾ ਮਾਹੌਲ ਤਿਆਰ ਹੁੰਦਾ, ਇਹ ਸਭ ਕੁਝ ਅਸੀਂ ਇੱਕ ਤਰੀਕ ਤੋਂ ਬਾਅਦ ਹੀ ਸਪਸ਼ਟ ਕਰ ਪਾਵਾਂਗੇ। ਪਰ ਅਸੀਂ ਇੱਥੋਂ ਜ਼ਰੂਰ ਸ਼ਾਮਲ ਹੋਵਾਂਗੇ, ਇਹ ਗੱਲ ਤੈਅ।
ਡੀਏਪੀ ਦੀ ਗੱਲ ਤੁਸੀਂ ਬੜੀ ਇੰਪੋਰਟੈਂਟ ਕੀਤੀ, ਕਿਉਂਕਿ ਜਦੋਂ ਇੱਧਰ ਜਥੇਬੰਦੀਆਂ ਨਾਲ ਜਾਂ ਡੱਲੇਵਾਲ ਸਾਹਿਬ ਦੇ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਤੇ ਕਹਿੰਦੇ ਵੀ ਪਰਾਲੀ ਦਾ ਰੌਲਾ ਫਿਰ ਤੋਂ ਜਿਸ ਤਰੀਕੇ ਦੇ ਨਾਲ ਪੈ ਰਿਹਾ, ਪਰਾਲੀ ਆਲਰੇਡੀ ਜਿਹੜੀ ਹੈਗੀ ਹੈ ਉਹ ਸਾੜਨੀ ਪੈ ਰਹੀ ਹੈ ਹੁਣ, ਕਿਉਂਕਿ ਸਾਡੀ ਕਣਕ ਦੀ ਜਿਹੜੀ ਬਿਜਾਈ ਹੈਗੀ ਹੈ ਉਹ ਲੇਟ ਹੋ ਗਈ ਹੈ, ਆਲਰੇਡੀ ਲੇਟ ਹੋ ਗਈ ਹੈ, ਟਾਈਮ ਨਿਕਲਦਾ ਚਲਿਆ ਜਾ ਰਿਹਾ। ਹਜੇ ਤੱਕ ਤਾਂ ਝੋਨੇ ਦੀ ਚੁਕਾਈ ਹੋ ਜਾਣੀ ਚਾਹੀਦੀ ਸੀ। ਪਰਾਲੀ ਜੇ ਨਹੀਂ ਸਾੜਨੀ, ਕਿੱਥੇ ਉਹਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਲਾਂਭੇ ਕਰਨਾ ਹੈ ਜਾਂ ਉਹਨੂੰ ਜਿੱਥੇ ਵੀ ਉਹਦਾ ਮਤਲਬ ਕਿ ਉਹਨੂੰ ਲਾਣਾ ਹੈ ਕਿਸੇ ਪਾਸੇ, ਉਹ ਲਾ ਦੇਣਾ ਚਾਹੀਦਾ ਸੀ। ਤੇ ਹੁਣ ਸਾਡੀ ਖੇਤ ਜਿਹੜੇ ਤਿਆਰ ਹੋਣੇ ਚਾਹੀਦੇ ਸੀ ਕਣਕ ਵਾਸਤੇ, ਕਹਿੰਦੇ ਉਹ ਬਿਜਾਈ ਵੀ ਸਾਡੀ ਲੇਟ ਹੋ ਗਈ ਹੈ, ਇਸ ਕਰਕੇ ਸਾਨੂੰ ਪਰਾਲੀ ਬਾਲਣੀ ਪੈ ਰਹੀ ਹੈ। ਜਾਂ ਕਿਸਾਨ ਕਰੇ ਤਾਂ ਕਰੇ ਕੀ, ਦੋਨੋਂ ਪਾਸੇ ਮਰਦਾ ਹੈ। ਜੇ ਨਹੀਂ ਕਰਦਾ ਤਾਂ ਲੇਟ ਹੁੰਦਾ ਉਹਦੀ, ਤੇ ਜੇ ਪਿੱਛੇ ਰਹਿ ਜਾਂਦਾ ਅਗਲੀ ਫਸਲ ਨੂੰ, ਜੇ ਬਾਲਦਾ ਤਾਂ ਫਿਰ ਜਿਹੜਾ ਪ੍ਰਸ਼ਾਸਨ ਉਹਨਾਂ ਦੇ ਆਸ-ਪਾਸ ਖਲੋ ਜਾਂਦਾ। ਡੀਏਪੀ ਦੀ ਵੀ ਗੱਲ ਹੋ ਰਹੀ ਹੈ ਬਾਰ-ਬਾਰ, ਕਾਫੀ ਕਹਿੰਦੇ ਵੀ ਘੱਟ ਦਿੱਤੀ ਜਾ ਰਹੀ ਹੈ। ਪੰਜਾਬ ਵਾਲਿਆਂ ਨੇ ਕਿਹਾ ਵੀ ਸਾਨੂੰ ਤਾਂ ਬਹੁਤ ਹੀ ਕਟੌਤੀ ਕਰਕੇ ਦਿੱਤੀ ਜਾ ਰਹੀ ਹੈ। ਹਰਿਆਣਾ 'ਚ ਕੀ ਹਾਲ ਨੇ ਡੀਏਪੀ ਦੇ, ਪਰਾਲੀ ਦੇ?
ਹਰਿਆਣੇ ਦੇ ਵਿੱਚ ਆ ਦੇਖੋ ਤੁਸੀਂ ਕਿ ਉਕਲਾਣਾ ਜੀਂਦ ਦੇ ਵਿੱਚ ਇੱਕ ਕਿਸਾਨ ਸੁਸਾਈਡ ਕਰ ਗਿਆ ਤੇ ਕੱਲ ਸਰਸੇ ਦੇ ਵਿੱਚ ਪਹਿਲੀ ਵਾਰ ਸਾਊਦੀ ਅਰਬ ਤੋਂ ਆਇਆ ਹੈ। ਇਹ ਸਰਕਾਰ ਧਰਮ ਦੀ ਰਾਜਨੀਤੀ ਕਰਦੀ ਹੈ, ਕੰਟੋਗੇ ਤੇ ਬਟੋਗੇ ਇਹੋ ਜਿਹੀਆਂ ਧਰਮ ਦੀਆਂ ਰਾਜਨੀਤੀਆਂ ਕਰਦੀ ਹੈ। ਮੁੱਦੇ ਦੀ ਰਾਜਨੀਤੀ ਸੈਂਟਰ ਸਰਕਾਰ, ਮੋਦੀ ਸਰਕਾਰ ਕਦੇ ਵੀ ਨਹੀਂ ਕਰਦੀ, ਕਿਉਂਕਿ ਇਹਦੇ ਵਿੱਚ ਆਰਐਸਐਸ ਦੀ ਇੱਕ ਵੱਡੇ ਕਾਰਪੋਰੇਟ ਲੋਬੀ ਦਾ ਹੱਥ ਹੈ। ਹਰਿਆਣੇ ਦੇ ਵਿੱਚ ਪੂਰੇ ਡੀ ਡੀ ਡੀਏਪੀ ਦੀ ਪੂਰੀ ਘਾਟ ਹੈ। ਤੁਸੀਂ ਡੀਏਪੀ ਦੇ ਨਾਂ ਤੋਂ ਨਾਰਾਇਣਗੜ੍ਹ ਦੇ ਵਿੱਚ ਜਾ ਕੇ ਦੇਖੋ ਕਿ ਜਿਹੜਾ ਡੀਏਪੀ ਦਿੱਤਾ ਗਿਆ ਨਕਲੀ ਡੀਏਪੀ ਦਿੱਤਾ ਗਿਆ, ਕੋਆਪਰੇਟਿਵ ਸੁਸਾਇਟੀਆਂ ਵੱਲੋਂ ਨਕਲੀ ਡੀਏਪੀ ਵੰਡਿਆ ਜਾ ਰਿਹਾ ਹੈ। ਤੇ ਹੁਣ ਜਿਹੜੀ ਗੱਲ ਹੈਗੀ ਹੈ, ਜਿਹੜੀ ਜਿਹੜੀ ਡੀਏਪੀ ਦਾ ਕ੍ਰਾਈਸਿਸ ਹੈ, ਉਹ ਪੂਰੇ ਦੇਸ਼ ਭਰ ਦੇ ਵਿੱਚ ਹੋ ਗਿਆ। ਅੱਜ ਕੋਟਾ ਦੇ ਵਿੱਚ ਖਬਰ ਆ ਰਹੀ ਸੀ ਕਿ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉੱਥੇ ਵੀ ਡੀਏਪੀ ਦੀ ਘਾਟ ਹੈ। ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਪੁੱਛ ਲਓ, ਉੱਥੇ ਡੀਏਪੀ ਦੀ ਘਾਟ ਹੈ। ਅਸਲ 'ਚ ਇਹ ਇਸ ਇਸ ਡੀਏਪੀ ਕ੍ਰਾਈਸਿਸ ਤੋਂ ਤੁਸੀਂ ਇਹ ਗੱਲ ਸਿੱਖਣੀ ਚਾਹੀਦੀ ਹੈ ਕਿ ਸ੍ਰੀਲੰਕਾ ਦਾ ਜਿਹੜਾ ਪਤਨ ਹੋਇਆ, ਜਿਹੜੇ ਜਿਹੜਾ ਜਿਹੜਾ ਉੱਥੇ ਕ੍ਰਾਈਸਿਸ ਹੋਇਆ, ਉਹ ਸ੍ਰੀਲੰਕਾ ਦਾ ਖਤਮ ਹੋਇਆ, ਉਹ ਸੇਮ ਇਸੇ ਪੈਟਰਨ ਦੇ ਉੱਪਰ ਖਤਮ ਕੀਤਾ ਗਿਆ ਸੀਗਾ। ਤੁਹਾਨੂੰ ਉਹਨੂੰ ਪੜ੍ਹਨਾ ਚਾਹੀਦਾ। ਉੱਥੇ ਵੀ ਡੀਏਪੀ ਦੇ ਵਿੱਚ ਕਟੌਤੀਆਂ ਕਰ ਦਿੱਤੀਆਂ ਗਈਆਂ ਸੀਗੀਆਂ, ਉੱਥੇ ਕਿਸਾਨ ਬਰਬਾਦ ਹੋ ਗਿਆ ਸੀਗਾ। ਪੂਰੇ ਵਰਲਡ ਦੀ ਪਾਲਿਸੀ ਦੇ ਨਾਲ ਕਿਸਾਨ ਨੂੰ ਮਾਰਨ ਦੀ ਇਹ ਵੱਡੀ ਕੋਝੀ ਸਾਜ਼ਿਸ਼ ਹੈ। ਨਾਲ ਦੀ ਨਾਲ ਜਿਹੜੀ ਤੁਸੀਂ ਪਰਾਲੀ ਵਾਲੀ, ਧੂਏ ਵਾਲੀ ਗੱਲ ਕੀਤੀ ਹੈ, ਪਰਾਲੀ ਵਾਲਾ ਅੱਜ ਵੀ ਏ ਕਿਊ ਆਈ ਦੇਖ ਲਓ ਤੁਸੀਂ ਦਿੱਲੀ ਦਾ ਤੇ ਅੱਠ ਸੌ ਤੋਂ ਪਾਰ ਹੈ। ਤੇ ਜੇ ਆਪਾਂ ਇਹ ਵੀ ਗੱਲ ਮੰਨੀਏ ਵੀ ਡੇਢ ਸੌ ਵੀ ਏ ਕਿਊ ਆਈ ਹੋਏ ਤਾਂ ਉਹ ਵੀ ਕੋਈ ਵੱਡਾ ਨਹੀਂ ਹੁੰਦਾ। ਉਹ ਤੁਸੀਂ ਉਹਨੂੰ ਮੰਨ ਨਹੀਂ ਸਕਦੇ ਕਿ ਉਹ ਸਾਫ਼ ਹਵਾ ਲੈ ਰਹੇ ਤੁਹਾਡੇ ਫੇਫੜਿਆਂ ਦੇ ਨਾਲ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਵੱਡਾ ਕਾਰਪੋਰੇਟ ਕਾਬਜ ਹੋ ਕੇ ਸਿਰਫ ਕਿਸਾਨਾਂ ਨੂੰ ਬਦਨਾਮ ਕਰਦਾ, ਹੋਰ ਕੁਝ ਨਹੀਂ ਕਰਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਹ ਸਾਡੇ ਨਾਲ ਸੀਗੇ Tejbir Singh, ਹਰਿਆਣਾ ਤੋਂ ਆਗੂ ਨੇ, ਕਿਸਾਨ ਕੇ ਐਮ ਐਮ ਜਿਹੜੀ ਹੈਗੀ ਹੈ ਪੂਰੀ ਦੀ ਪੂਰੀ ਇੱਕ ਜਥੇਬੰਦੀ, ਉਸ ਦੇ ਆਗੂ ਨੇ। ਉਹਨਾਂ ਨੇ ਕਿਹਾ ਕਿ ਮਸਲੇ ਤਾਂ ਬਹੁਤ ਨੇ, ਪਰ ਉਸ ਗੱਲ ਤੇ ਸਾਰੇ ਬਰਕਰਾਰ ਨੇ ਕਿ ਅਸੀਂ ਕਿਉਂਕਿ ਨਾਨ ਪੋਲੀਟੀਕਲ ਐਸਕੇਐਮ ਤੇ ਕੇ ਐਮ ਐਮ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਜਿਹੜਾ ਉਹ ਮੋਰਚਾ ਲਾਈ ਬੈਠੇ ਆ, ਚਾਹੇ ਉਹ ਮੋਰਚਾ ਖਨੌਰੀ ਬਾਰਡਰ ਤੇ ਹੋਵੇ, ਚਾਹੇ ਉਹ Shambhu Border ਤੇ ਹੋਵੇ। ਅੱਜ ਜਿਹੜਾ ਉਹਨਾਂ ਨੇ ਅਹਿਵਾਨ ਕੀਤਾ, ਇੱਕ ਅਨਾਉਂਸਮੈਂਟ ਜਾਂ ਜਿਹੜੀ ਕਾਲ ਦਿੱਤੀ ਉਹ ਛੇ ਦਸੰਬਰ ਦੀ ਦਿੱਤੀ ਔਰ ਕਿਹਾ ਕਿ ਛੇ ਦਸੰਬਰ ਨੂੰ ਅਸੀਂ ਅੱਗੇ ਦਿੱਲੀ ਵੱਲ ਵਧਾਂਗੇ, ਜਿਹੜੀ ਸਾਡੀ ਸਟੈਂਡ ਕਰਦੀ ਹੈ ਕਾਲ। ਪਰ ਉਸ ਦੇ ਨਾਲ ਹੀ ਦੱਸ ਦਈਏ ਕਿ ਛੱਬੀ ਤਰੀਕ ਨੂੰ Jagjit Singh Dallewal, ਜਿਹੜੇ ਕਿ ਐਸਕੇਐਮ ਨਾਨ ਪੋਲੀਟੀਕਲ ਦੇ ਕਨਵੀਨਰ ਨੇ, ਉਹਨਾਂ ਨੇ ਕਿਹਾ ਕਿ ਮੈਂ ਅਮਰਨ ਅਨਸ਼ਨ ਤੇ ਬੈਠਾਂਗਾ। ਹਾਲਤ ਉਹਨਾਂ ਦੀ ਠੀਕ ਨਹੀਂ, ਜਿਵੇਂ ਤੇਜਵੀਰ ਦੱਸ ਰਹੇ ਸੀਗੇ, ਉਹ ਕੈਂਸਰ ਵਰਗੀ ਬਿਮਾਰੀ ਦੇ ਨਾਲ ਪੀੜਤ ਨੇ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ, ਜਦੋਂ ਅਸੀਂ ਉਹਨਾਂ ਨੂੰ ਗੱਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਕਿਉਂਕਿ ਮੈਂ ਮੁਖੀ ਹਾਂ ਤੇ ਸ਼ੁਰੂਆਤ ਮੈਨੂੰ ਹੀ ਕਰਨੀ ਪਏਗੀ। ਕਿਸਾਨ ਹਜੇ ਵੀ ਸੰਘਰਸ਼ ਕਰ ਰਿਹਾ। ਹਰਿਆਣਾ ਦੇ ਕਿਸਾਨ, ਹੋਰ ਇਹਨਾਂ ਦੀਆਂ ਜਿਹੜੀਆਂ ਨਾਲ ਲੱਗਦੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਅੱਜ ਇੱਥੇ ਆਈਆਂ ਹੋਈਆਂ ਸੀਗੀਆਂ ਤੇ ਉਹਨਾਂ ਨੇ ਆਪਣੀ ਗੱਲ ਇੱਕ ਵਾਰ ਤੋਂ ਫੇਰ ਜਿਹੜੀ ਹੈ ਰੱਖੀ ਹੈ। ਪਰ ਉਹਨਾਂ ਨੇ ਇੱਕ ਗੱਲ ਜਿਹੜੀ ਹੈ ਉਹ ਜ਼ਰੂਰ ਕਹੀ ਹੈ ਕਿ ਸਰਕਾਰ ਦੇ ਨਾਲ ਜਿਹੜੀ ਵਾਰਤਾ ਹੈ ਉਹਦਾ ਦਰਵਾਜ਼ਾ ਅਸੀਂ ਖੁੱਲ੍ਹਾ ਰੱਖਿਆ, ਜੇ ਚਾਹੇ ਤਾਂ ਸਰਕਾਰ ਸਾਡੀਆਂ ਮੰਗਾਂ ਮੰਨ ਸਕਦੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।